ਲਓ ਜੀ ਭੈਣੋ ਤੇ ਭਰਾਵੋ, ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਘਰ ਦੇ ਵਿੱਚ ਗੋਭੀ ਦਾ ਅਚਾਰ ਪਾਉਣਾ ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਨਾਲ। ਇਸ ਤਰ੍ਹਾਂ ਅਚਾਰ ਜੇ ਤੁਸੀਂ ਪਾਓਗੇ ਤਾਂ ਤੁਹਾਡਾ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੋਊਗਾ, ਚਾਹੇ ਤੁਸੀਂ ਲੰਮਾ ਸਮਾਂ ਰੱਖ ਸਕਦੇ ਹੋ ਤੇ ਇਹਨੂੰ ਬਿਲਕੁਲ ਵੀ ਉੱਲੀ ਨਹੀਂ ਪਊਗੀ। ਤੇ ਆਓ ਤੁਹਾਨੂੰ ਦੱਸਦੇ ਇਹਦੀ ਸਾਰੀ ਵਿਧੀ। ਸਤਿ ਸ਼੍ਰੀ ਅਕਾਲ ਭੈਣੋ ਤੇ ਭਰਾਵੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਤੁਹਾਨੂੰ ਹੁਣ ਪਤਾ ਹੈ ਵੀ ਸਰਦੀਆਂ ਦਾ ਸੀਜ਼ਨ ਹੈ ਤੇ ਜਿਹੜੀ ਆਪਣੀ ਗੋਭੀ ਹੈ ਉਹ ਆਮ ਹੋ ਚੁੱਕੀ ਹੈ ਖੇਤਾਂ ਦੇ ਵਿੱਚ ਤੇ ਬਾਜ਼ਾਰਾਂ ਦੇ ਵਿੱਚ, ਤੇ ਬੱਚੇ ਆ ਜਿਹੜੇ ਗੋਭੀ ਦੀ ਸਬਜ਼ੀ ਖਾਣਾ ਪਸੰਦ ਨਹੀਂ ਕਰਦੇ। ਤੇ ਹੁਣ ਗੋਭੀ ਹੈ ਜਿਹੜੀ ਆਪਾਂ ਨੂੰ ਸਸਤੇ ਰੇਟ ਤੇ ਬਣਦੀ ਹੈ ਤੇ ਜਿਹੜੇ ਗਰਮੀਆਂ ਦੇ ਸੀਜ਼ਨ 'ਚ ਆਪਾਂ ਨੂੰ ਗੋਭੀ ਮਿਲਣੀ ਮੁਸ਼ਕਲ ਹੋ ਜਾਂਦੀ ਹੈ ਤੇ ਮਹਿੰਗੀ ਵੀ ਬਹੁਤ ਹੋ ਜਾਂਦੀ ਹੈ। ਤੇ ਇਹਨੂੰ ਆਪਾਂ ਕਰਾਂਗੇ ਅੱਜ ਸਟੋਰ, ਤੇ ਸਟੋਰ ਕਰਾਂਗੇ ਇਹਨੂੰ ਅਚਾਰ ਪਾ ਕੇ, ਤੇ ਅਚਾਰ ਆਪਾਂ ਜਿਹੜਾ ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਨਾਲ ਪਾਵਾਂਗੇ ਤੇ ਜਿਹੜੀ ਅਚਾਰ ਦੇ ਵਿੱਚ ਤੇਲ ਦੀ ਮਾਤਰਾ ਹੈ ਬਹੁਤ ਹੀ ਜ਼ਿਆਦਾ ਘੱਟ ਪਾਵਾਂਗੇ। ਤੇ ਆਜੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਅੱਜ ਅਚਾਰ ਪਾਉਣ ਦਾ ਬਹੁਤ ਹੀ ਸੌਖਾ ਤੇ ਆਸਾਨ ਤਰੀਕਾ। ਲਓ ਜੀ, ਸਭ ਤੋਂ ਪਹਿਲਾਂ ਲਿਆ ਇੱਕ ਚਮਚਾ ਆਪਾਂ ਮੇਥਿਆਂ ਦਾ ਤੇ ਇੱਕ ਚਮਚਾ ਲਿਆ ਸੌਂਫ ਦਾ। ਇਸ ਤੋਂ ਬਾਅਦ ਆਪਾਂ ਲਵਾਂਗੇ 5 ਤੋਂ 6 ਲੌਂਗ ਤੇ ਇੱਕ ਚਮਚਾ ਹੀ ਲਵਾਂਗੇ ਆਪਾਂ ਜੀਰੇ ਦਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਹਲਕਾ ਹਲਕਾ ਰੋਸਟ ਕਰਾਂਗੇ। ਆਪਾਂ ਇਹਨਾਂ ਨੂੰ ਉਦੋਂ ਤੱਕ ਰੋਸਟ ਕਰਾਂਗੇ ਜਦੋਂ ਤੱਕ ਇਹਨਾਂ ਦੀ ਨਮੀ ਖਤਮ ਨਾ ਹੋ ਜਾਵੇ ਤੇ ਇਹਨਾਂ ਨੂੰ ਆਪਾਂ ਜਦੋਂ ਦਰਦਰਾ ਪੀਸਾਂਗੇ ਤੇ ਉਹਦੇ ਵਿੱਚ ਆਸਾਨੀ ਹੋ ਸਕੇ। ਤੇ ਇਹਨਾਂ ਨੂੰ ਤੁਸੀਂ ਜ਼ਿਆਦਾ ਰੋਸਟ ਨਹੀਂ ਕਰਨਾ ਤਾਂ ਜੋ ਜਿਹੜੇ ਇਹ ਜਲ ਜੇ ਜਾਣ ਤੇ ਇਹਨਾਂ ਦੀ ਸਮੈਲ ਹੈ ਜਿਹੜੀ ਉਹ ਖਤਮ ਹੋ ਜੇ। ਲਓ ਜੀ, ਜਿਹੜੇ ਆਪਣੇ ਮਸਾਲੇ ਸੀ ਹਲਕੇ ਹਲਕੇ ਹੋ ਗਏ ਰੋਸਟ ਤੇ ਹੁਣ ਆਪਾਂ ਇਹਨਾਂ ਨੂੰ ਪੀਸਾਂਗੇ। ਇਹਨਾਂ ਨੂੰ ਆਪਾਂ ਕੁੰਡੇ ਘੋਟੇ ਦੀ ਮਦਦ ਦੇ ਨਾਲ ਪੀਸਾਂਗੇ ਤੇ ਜਿਹੜਾ ਜ਼ਿਆਦਾ ਨਹੀਂ ਇਹਨਾਂ ਨੂੰ ਤੁਸੀਂ ਪੀਸਣਾ, ਜਿਹੜਾ ਪੀਸਣਾ ਇਹਨਾਂ ਨੂੰ ਦਰਦਰਾ ਹੀ ਪੀਸਣਾ। ਲਓ ਜੀ, ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਕੁੰਡੇ ਘੋਟੇ ਦੀ ਮਦਦ ਨਾਲ ਚੰਗੀ ਤਰ੍ਹਾਂ ਪੀਸ ਲਾਂਗੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਲਵਾਂਗੇ ਤੇਲ। ਜਿਹੜਾ ਤੇਲ ਆਪਾਂ 100 ਤੋਂ 150 ਗ੍ਰਾਮ ਲਵਾਂਗੇ ਤੇ ਇਹਨੂੰ ਕਰਾਂਗੇ ਆਪਾਂ ਗਰਮ। ਲਓ ਜੀ, ਜਿਹੜਾ ਆਪਣਾ ਤੇਲ ਸੀ ਇਹ ਹੋ ਗਿਆ ਗਰਮ। ਤੁਸੀਂ ਤੇਲ ਨੂੰ ਗਰਮ ਚੰਗੀ ਤਰ੍ਹਾਂ ਕਰ ਲੈਣਾ ਜਦੋਂ ਤੱਕ ਇਹਦਾ ਕਲਰ ਹੈ ਜਿਹੜਾ ਹਲਕਾ ਜਿਹਾ ਗ੍ਰੀਨ ਕਲਰ ਦਾ ਨਾ ਹੋ ਜੇ, ਤੇ ਇਹਦੇ ਤੋਂ ਤੁਸੀਂ ਚੰਗੀ ਤਰ੍ਹਾਂ ਕੱਚਾਪਣ ਖਤਮ ਕਰ ਲੈਣਾ। ਤੇ ਹੁਣ ਆਪਾਂ ਇਹਨੂੰ ਰੱਖ ਦਾਂਗੇ ਠੰਡਾ ਹੋਣ ਲਈ। ਲਓ ਜੀ, ਹੁਣ ਆਪਾਂ ਤੇਲ ਨੂੰ ਰੱਖਤਾ ਠੰਡਾ ਹੋਣ ਲਈ ਤੇ ਹੁਣ ਆਪਾਂ ਲਵਾਂਗੇ ਮਸਾਲੇ। ਮਸਾਲੇ ਜਿਹੜੇ ਇੱਕ ਚਮਚਾ ਆਪਾਂ ਮੇਥੀ ਦਾਣੇ ਦਾ ਲਿਆ, ਇੱਕ ਚਮਚਾ ਆਪਾਂ ਕਲੌਂਜੀ ਦਾ ਲਿਆ ਤੇ ਇੱਕ ਚਮਚਾ ਰਾਈ ਦਾ ਲਿਆ ਤੇ ਇੱਕ ਚਮਚਾ ਹੀ ਆਪਾਂ ਮਿਰਚ ਹੈ ਜਿਹੜੀ ਕਾਲੀ ਪੀਸੀ ਹੋਈ ਲਈ ਹੈ। ਤੇ ਹੁਣ ਇਹਦੇ ਵਿੱਚ ਮਿਕਸ ਕਰਾਂਗੇ ਜਿਹੜੇ ਆਪਣੇ ਪੀਸੇ ਹੋਏ ਮਸਾਲੇ ਨੇ। ਤੇ ਹੁਣ ਇਹਦੇ ਵਿੱਚ ਆਪਾਂ ਮਿਕਸ ਕਰਾਂਗੇ, ਇੱਕ ਚਮਚਾ ਆਪਾਂ ਹਲਦੀ ਦਾ ਲਿਆ, ਇੱਕ ਚਮਚਾ ਆਪਾਂ ਨਮਕ ਦਾ ਲਿਆ ਤੇ ਇੱਕ ਚਮਚਾ ਹੀ ਮਿਰਚ ਦਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਆਪਾਂ ਰਲਾ ਲਾਂਗੇ। ਲਓ ਜੀ, ਹੁਣ ਆਪਾਂ ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਸਾਰਿਆਂ ਨੂੰ ਰਲਾ ਲਿਆ ਤੇ ਹੁਣ ਆਪਾਂ ਜਿਹੜੀ ਆਪਣੀ ਗੋਭੀ ਸੀ ਇਹਨੂੰ ਪਹਿਲਾਂ ਸੁਕਾ ਲਿਆ ਸੀ ਤੇ ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਇਹਦੇ ਉੱਪਰ ਚੰਗੀ ਤਰ੍ਹਾਂ ਭੁੱਕ ਦੇਵਾਂਗੇ। ਤੇ ਭੁੱਕਣ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਗੋਭੀ ਦੇ ਵਿੱਚ ਮਿਕਸ ਕਰ ਲਾਂਗੇ। ਲਓ ਜੀ, ਇਹਨਾਂ ਨੂੰ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ 'ਚ ਪਾਵਾਂਗੇ ਤੇਲ। ਤੇਲ ਜਿਹੜਾ ਆਪਣਾ ਉਹ ਬਿਲਕੁਲ ਠਰ ਚੁੱਕਿਆ ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਪਾ ਕੇ ਤੇ ਸਾਰੇ ਮਸਾਲਿਆਂ ਨੂੰ ਦੁਬਾਰਾ ਫੇਰ ਤੋਂ ਹਿਲਾਵਾਂਗੇ ਤਾਂ ਜੋ ਤੇਲ ਨਾਲ ਜਿਹੜੇ ਨੀਚੇ ਰਹੇ ਮਸਾਲੇ ਉਹ ਵੀ ਉੱਪਰ ਆ ਕੇ ਚੰਗੀ ਤਰ੍ਹਾਂ ਗੋਭੀ 'ਚ ਮਿਕਸ ਹੋ ਸਕਣ।
ਲਓ ਜੀ, ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਕਰ ਲਿਆ ਮਿਕਸ। ਜਿਹੜੀ ਰਾਈ ਹੈ, ਇਹ ਵੀ ਆਪਣੀ ਚੰਗੀ ਤਰ੍ਹਾਂ ਇਹਦੇ ਉੱਪਰ ਲੱਗ ਰਹੀ ਹੈ। ਦੇਖ ਰਹੇ ਹੋ ਵੀ ਜਿਹੜਾ ਇਹਦਾ ਕਲਰ ਹੈ ਤੇ ਸਮੈਲ ਆ, ਦੋਨੇ ਚੀਜ਼ਾਂ ਹੀ ਬਹੁਤ ਵਧੀਆ ਆ ਰਹੀਆਂ। ਜੇ ਆਪਾਂ ਨੂੰ ਚੀਜ਼ ਦੇ ਦੇਖਣ 'ਚ ਸੋਹਣੀ ਲੱਗੂਗੀ ਤਾਂ ਆਪਾਂ ਨੂੰ ਖਾਣ 'ਚ ਉਸ ਤੋਂ ਵੀ ਵਧੀਆ ਲੱਗੂਗੀ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਸਿਰਕਾ। ਸਿਰਕੇ ਦੇ ਆਪਾਂ ਇਹਦੇ ਵਿੱਚ ਖਰਾਬ ਹੋਣ ਤੋਂ 2 ਚਮਚੇ ਕਰਾਂਗੇ ਐਡ। ਤੇ ਕਈ ਮੇਰੀਆਂ ਭੈਣਾਂ ਕਹਿ ਦਿੰਦੀਆਂ ਵੀ ਸਾਡਾ ਜਿਹੜਾ ਅਚਾਰ ਆ ਉਹ ਖਰਾਬ ਹੋ ਜਾਂਦਾ, ਤੇ ਆਪਾਂ ਜੇ ਇਹਦੇ ਵਿੱਚ ਸਿਰਕਾ ਐਡ ਕਰਾਂਗੇ ਤਾਂ ਇਹਦੇ ਨਾਲ ਆਪਣਾ ਜਿਹੜਾ ਅਚਾਰ ਆ ਉਹ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਤੇ ਹੁਣ ਇਹਨਾਂ ਚੀਜ਼ਾਂ ਨੂੰ ਵੀ ਆਪਾਂ, ਸਿਰਕੇ ਨੂੰ ਵੀ ਇਹਦੇ ਵਿੱਚ ਆਪਾਂ ਚੰਗੀ ਤਰ੍ਹਾਂ ਮਿਲਾ ਲਾਂਗੇ। ਲਓ ਜੀ, ਸਾਰੀਆਂ ਚੀਜ਼ਾਂ ਹੋ ਚੁੱਕੀਆਂ ਚੰਗੀ ਤਰ੍ਹਾਂ ਮਿਕਸ ਤੇ ਦੇਖੋਗੇ ਵੀ ਜਿਹੜਾ ਆਪਣਾ ਅਚਾਰ ਹੈ, ਤੁਸੀਂ ਦੇਖੋਗੇ ਬਹੁਤ ਹੀ ਸੋਹਣਾ ਬਣ ਚੁੱਕਿਆ। ਤੇ ਹੁਣ ਆਪਾਂ ਇਹਨੂੰ ਕਰਾਂਗੇ ਸਟੋਰ। ਸਟੋਰ ਹੈ ਜਿਹੜਾ ਤੁਸੀਂ ਇਹਨੂੰ ਚੀਨੀ ਦੇ ਚਾਹੇ ਕੱਚ ਦੇ ਭਾਂਡੇ 'ਚ ਹੀ ਕਰਨਾ ਹੈ, ਕਿਉਂਕਿ ਜਿਹੜਾ ਕੱਚ ਤੇ ਚੀਨੀ ਦਾ ਭਾਂਡਾ ਹੁੰਦਾ ਉਹਦੇ ਵਿੱਚ ਆਪਣਾ ਜਿਹੜਾ ਅਚਾਰ ਆ ਲੰਮਾ ਸਮਾਂ ਤੱਕ ਰੱਖ ਸਕਦੇ ਹਾਂ। ਜੇ ਨਹੀਂ ਵੀ ਕਈ ਵਾਰੀ ਐਂ ਹੁੰਦਾ ਪਲਾਸਟਿਕ ਦੇ ਵਿੱਚ ਕਰ ਲੈਂਦੇ ਹੋ, ਪਰ ਪਲਾਸਟਿਕ ਦੇ ਵਿੱਚ ਐਂ ਹੁੰਦਾ ਵੀ ਪਲਾਸਟਿਕ ਹੈ ਜਿਹੜੀ ਬਹੁਤ ਜ਼ਿਆਦਾ ਮਾੜੀ ਆ ਰਹੀ ਹੈ ਤੇ ਜਿਹੜੀ ਕਿ ਆਪਣੀ ਸਿਹਤ ਲਈ ਹਾਨੀਕਾਰਕ ਹੁੰਦੀ ਹੈ। ਤੇ ਹੁਣ ਆਪਾਂ ਇਹਨੂੰ ਪਾਵਾਂਗੇ ਚੀਨੀ ਦੇ ਬਰਤਨ ਦੇ ਵਿੱਚ। ਲਓ ਜੀ, ਹੁਣ ਆਪਾਂ ਇਹਨੂੰ ਪਾ ਕੇ ਸਟੋਰ ਕਰਾਂਗੇ। ਤੇ ਜਿਹੜਾ ਆਪਣਾ ਇਹ ਅਚਾਰ ਹੈ, ਇਹ 2 ਤੋਂ 3 ਦਿਨਾਂ ਦੇ ਵਿੱਚ ਹੀ ਬਣ ਕੇ ਤਿਆਰ ਹੋ ਜਾਊਗਾ ਤੇ 2 ਤੋਂ 3 ਦਿਨਾਂ ਦੇ ਬਾਅਦ ਜਿਹੜਾ ਤੁਸੀਂ ਪਰੌਂਠਿਆਂ ਨਾਲ ਆਪਣਾ ਅਚਾਰ ਹੈ ਜਿਹੜਾ ਖਾ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਤੁਸੀਂ ਸਾਰੇ ਅਚਾਰ ਨੂੰ ਚੀਨੀ ਦੇ ਬਰਤਨ ਦੇ ਵਿੱਚ ਪਾ ਲੈਣਾ। ਤੇ ਕਈ ਮੇਰੇ ਭੈਣ ਭਰਾ ਕਹਿ ਦਿੰਦੇ ਆ ਵੀ ਇਹਨੂੰ ਧੁੱਪ ਵਿੱਚ ਰੱਖਣਾ ਪੈਂਦਾ, ਪਰ ਇਹਨੂੰ ਧੁੱਪ ਵਿੱਚ ਰੱਖਣ ਦੀ ਕੋਈ ਜ਼ਰੂਰਤ ਨਹੀਂ। ਪਰ ਇੱਕ ਧਿਆਨ ਰੱਖਣਾ ਤੁਸੀਂ ਵੀ ਜਿਹੜੇ ਬਰਤਨ ਦੇ ਵਿੱਚ ਤੁਸੀਂ ਅਚਾਰ ਸਟੋਰ ਕਰੋਗੇ ਉਹ ਬਿਲਕੁਲ ਵੀ ਗਿੱਲਾ ਨਹੀਂ ਹੋਣਾ ਚਾਹੀਦਾ, ਸੁੱਕਾ ਹੋਣਾ ਚਾਹੀਦਾ। ਤੇ ਜਦੋਂ ਤੁਸੀਂ ਅਚਾਰ ਕੱਢੋਗੇ ਉਹਦੇ ਵਿੱਚ ਕੋਈ ਵੀ ਗਿੱਲਾ ਚਮਚਾ ਨਹੀਂ ਪਾਉਣਾ, ਨਾ ਹੀ ਤੁਸੀਂ ਹੱਥ ਪਾਉਣਾ, ਤੇ ਜਿਹੜਾ ਅਚਾਰ ਹੈ ਤੁਹਾਡਾ ਬਿਲਕੁਲ ਵੀ ਉੱਲੀ ਨਹੀਂ ਪਊਗੀ, ਬਹੁਤ ਲੰਮਾ ਸਮਾਂ ਰੱਖ ਸਕੋਗੇ। ਤੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਪੇਜ ਨੂੰ ਫੋਲੋ ਕਰੋ। ਧੰਨਵਾਦ ਜੀ।